ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂ, ਧੰਨਵਾਦ ਜੀ।
ਵਿਰਕ ਸਾਹਿਬ, ਪੰਜਾਬ 'ਚ ਦਿਨੋਂ ਦਿਨ ਰੋਜ਼ ਹਲਚਲ ਮੱਚੀ ਰਹਿੰਦੀ ਹੈ। ਅੱਜ ਇੱਕ ਹੁਣ ਹੋਰ ਮੁੱਦਾ ਨਵਾਂ ਉੱਭਰ ਕੇ ਆ ਗਿਆ। ਪੰਜਾਬ 'ਚ ਜਿਹੜੇ ਮੁੱਖ ਮੰਤਰੀ ਦੀਆਂ ਜਿੰਨੀਆਂ ਵੀ ਸ਼ਕਤੀਆਂ ਸੀਗੀਆਂ, ਜਿੰਨੀਆਂ ਪਾਵਰਾਂ ਸੀਗੀਆਂ, ਉਹ ਖੋਹ ਕੇ ਜਿਹੜਾ ਹੈਗਾ ਸਕੱਤਰ ਨੂੰ ਦੇ ਦਿੱਤੀਆਂ। ਜਿਵੇਂ ਕਿ ਉਹਨਾਂ ਦੇ ਅਧੀਨ ਆਉਂਦੀਆਂ ਜਿਹੜੀਆਂ ਕਿ ਗਲਾਡਾ ਜਾਂ ਹੋਰ ਜਿਹੜੀਆਂ ਮਤਲਬ ਪੁੱਡਾ ਵਗੈਰਾ ਹੈਗੀਆਂ, ਜਿਹੜੀਆਂ ਉਹ ਸਾਰੀਆਂ ਜਿਹੜੀਆਂ ਪਾਵਰਾਂ ਸੀ ਉਹ ਖੋਹ ਕੇ ਮੁੱਖ ਮੰਤਰੀ ਤੋਂ ਸਕੱਤਰ ਨੂੰ ਦੇ ਦਿੱਤੀਆਂ, ਸਕੱਤਰ ਅਥਾਰਟੀ ਨੂੰ।
ਪੁੱਡਾ ਪੁੱਡਾ ਹੋ ਗਿਆ। ਜੀ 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 ਜੀ।
ਇਹਦੇ ਸ਼੍ਰੋਮਣੀ ਅਕਾਲੀ ਦਲ ਵੀ ਇਹਦੀ ਬੜੀ ਮੁਖਾਲਫ ਕਰ ਰਿਹਾ, ਹੋਰ ਵੀ ਪਾਰਟੀਆਂ ਜਿਹੜੀਆਂ ਬੜੀਆਂ ਮੁਖਾਲਫ ਕਰ ਰਹੀਆਂ। ਇਹਨੂੰ ਵਿਰਕ ਸਾਹਿਬ ਤੁਸੀਂ ਕਿੱਦਾਂ ਵੇਖਦੇ ਹੋ?
ਆ ਸੰਧੂ ਸਾਹਿਬ, ਪਹਿਲੀ ਗੱਲ ਤੇ ਇਹ ਹੈ ਕਿ ਜਿਹੜੇ ਹੁਣ ਦੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਹੈ, ਇਹਨਾਂ ਕੋਲ ਆਪਣੇ ਕੋਲ ਤਾਂ ਪਾਵਰ ਹੈ ਹੀ ਨਹੀਂ ਸੀ।
ਜੀ।
ਪਿਛਲੇ ਤਿੰਨ ਸਾਲ ਤੋਂ ਇਹਨਾਂ ਕੋਲ ਪਾਵਰ ਨਹੀਂ ਹੈ। ਜਦੋਂ ਦੀ ਸਰਕਾਰ ਬਣੀ, ਪਾਵਰ ਤਾਂ ਸਾਰੀ ਇਹਨਾਂ ਦੀ ਦਿੱਲੀ ਵਾਲੀ ਟੀਮ ਕੋਲ ਸੀ।
ਜੀ।
ਤਾਂ ਦਿੱਲੀ ਵਾਲੀ ਟੀਮ ਹਰ ਜਗ੍ਹਾ ਤੇ ਆਪਣੇ ਬੰਦੇ ਫਿੱਟ ਕਰ ਰਹੀ ਹੈ।
ਜੀ।
ਉਹਨਾਂ ਨੇ ਮੁੱਖ ਮੰਤਰੀ ਦਾ ਦਫ਼ਤਰ ਵੀ ਘੇਰ ਲਿਆ, ਉਹਨਾਂ ਨੇ ਮੰਤਰੀਆਂ ਦੇ ਨਾਲ ਵੀ ਆਪਦੇ ਬੰਦੇ ਸੈੱਟ ਕਰਤੇ। ਇੱਥੋਂ ਤੱਕ ਕਿ ਉਹਨਾਂ ਦੇ ਜਿੰਨੇ ਹਾਰੇ ਹੋਏ, ਦਿੱਲੀ ਦੇ ਲੋਕਾਂ ਵੱਲੋਂ ਨਕਾਰੇ ਹੋਏ ਐਮਐਲਏ, ਮੰਤਰੀ, ਮੁੱਖ ਮੰਤਰੀ, ਉਹ ਵੀ ਸਾਰੇ ਸੰਪੂਰਨ ਤੌਰ ਤੇ ਸਾਰੇ ਵਿਭਾਗਾਂ ਦੇ ਵਿੱਚ ਇੱਥੇ ਕਾਬਜ਼ਕਾਰ ਹੋ ਕੇ ਬਹਿ ਗਏ ਆ।
ਜੀ। ਜੀ।
ਹੁਣ ਇਹ ਗੱਲ ਜਿਹੜੀ ਤੁਸੀਂ ਸਵਾਲ ਕੀਤਾ ਹੈ, ਜਿਵੇਂ ਸਾਡੀਆਂ ਵੱਖ-ਵੱਖ ਵਿਕਾਸ ਅਥਾਰਟੀਆਂ ਨੇ ਪੰਜਾਬ ਦੀਆਂ, ਪੁੱਡਾ ਹੈ, ਗਲਾਡਾ ਹੈ ਜਾਂ ਹੋਰ ਕਈ ਅਥਾਰਟੀਆਂ ਨੇ, ਇਹਨਾਂ ਦਾ ਜਿਹੜਾ ਵਿਕਾਸ ਦੇ ਇਹ ਜਿਹੜੀਆਂ ਜਦੋਂ ਕੋਈ ਮੀਟਿੰਗਾਂ ਹੁੰਦੀਆਂ ਨੇ ਜਾਂ ਪ੍ਰਪੋਜ਼ਲਸ ਤਿਆਰ ਹੁੰਦੀਆਂ ਨੇ, ਉਹਨਾਂ ਦਾ ਸਾਰਾ ਜਿਹੜਾ ਚੇਅਰਮੈਨ ਹੁੰਦਾ ਉਹ ਮੁੱਖ ਮੰਤਰੀ ਹੁੰਦਾ।
ਜੀ।
ਹਾਂਜੀ, ਕੱਲ੍ਹ ਦੀ ਜਿਹੜੀ ਕੈਬਨਿਟ 'ਚ ਇੱਕ ਵਿਲੱਖਣ ਹੀ ਵਾਕਿਆ, ਜਿਵੇਂ ਆਂਹਦੇ ਨਾ ਬਦਲਾਅ ਆ ਗਿਆ, ਬਦਲਾਅ, ਉਹਨਾਂ ਨੇ ਵੱਖਰਾ ਇੱਕ ਫੈਸਲਾ ਕਰਕੇ ਉਹ ਜਿਹੜੀਆਂ ਸਾਰੀਆਂ ਪਾਵਰਾਂ ਮੁੱਖ ਮੁੱਖ ਸਕੱਤਰ ਨੂੰ ਦੇ ਦਿੱਤੀਆਂ।
ਸਕੱਤਰ ਨੂੰ ਦੇ ਦਿਆਂ। ਜੀ।
ਅੱਛਾ, ਮੁੱਖ ਸਕੱਤਰ ਕੌਣ ਹੈ?
ਜੀ।
ਕਹਿੰਦੇ ਕਿ ਉਹ ਕੇਜਰੀਵਾਲ ਸਾਹਿਬ ਦਾ ਬੜਾ ਨੇੜੇ ਦਾ। ਮੁੱਖ ਮੰਤਰੀ ਸਾਡੇ ਨੂੰ ਇਸ ਗੱਲੋਂ ਲਾਂਭੇ ਕਰ ਦਿੱਤਾ ਗਿਆ ਤੇ ਮੁੱਖ ਸਕੱਤਰ ਨੂੰ ਪਾਵਰ ਦੇ ਦਿੱਤੀ ਗਈ।
ਜੀ।
ਹੁਣ ਮਸਲਾ ਕੀ ਹੈ? ਮਸਲਾ ਜਿਹੜਾ ਪਿੱਛੇ ਜੇ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਵੱਡਾ ਮੁੱਦਾ ਇੱਕ ਉਠਾਇਆ ਸੀ, ਚੌਵੀ ਹਜ਼ਾਰ ਕਿੱਲਾ ਜਿਹੜੀ ਜ਼ਮੀਨ ਕਿਸਾਨਾਂ ਦੀ ਐਕਵਾਇਰ ਕਰਨੀ ਹੈ, ਉਹ ਇਹਨਾਂ ਅਥਾਰਟੀਆਂ ਨੇ ਕਰਨੀ ਹੈ।
ਜੀ।
ਮੁੱਖ ਮੰਤਰੀ ਨੂੰ ਪਾਸੇ ਕਰਕੇ ਪੰਜਾਬ ਦੀ ਕੈਬਨਿਟ ਤੋਂ ਸਾਰਾ ਅਧਿਕਾਰ ਖੋਹ ਕੇ ਉਹ ਸਾਰੇ ਦਾ ਸਾਰਾ ਮੁੱਖ ਸਕੱਤਰ ਨੂੰ ਦੇ ਦਿੱਤਾ ਗਿਆ ਤੇ ਮੁੱਖ ਸਕੱਤਰ ਕੇਜਰੀਵਾਲ ਦਾ, ਉਹਦੇ ਕੋਲੋਂ ਸਾਰਾ ਕਾਬਜ਼ ਕਰਵਾਇਆ ਜਾਂਦਾ।
ਜੀ। ਕਾਬਜ਼ ਕਰਵਾਇਆ ਜਾਏ।
ਹਾਂਜੀ, ਇਹ ਬੜੀ ਡੂੰਘੀ ਤੇ ਵਿਚਾਰਨ ਵਾਲੀ ਗੱਲ ਹੈ ਕਿ ਪੰਜਾਬ ਤਾਂ ਪਹਿਲਾਂ ਹੀ ਦਿੱਲੀ ਵਾਲਿਆਂ ਦੇ ਹੱਥ 'ਚ ਆ ਚੁੱਕਾ ਸੀ, ਤੇ ਜਦੋਂ ਇਹੋ ਜਿਹੀਆਂ ਸ਼ਕਤੀਆਂ ਖੋਹੀਆਂ ਤੇ ਮੁੱਖ ਮੰਤਰੀ ਸਾਨੂੰ ਡਮਰੂ ਵਜਾਉਣ ਜੋਗੇ ਰਹਿ ਜਾਣਗੇ, ਸਟੇਜਾਂ ਚੁਟਕਲੇ ਸੁਣਾਉਣ ਜੋਗੇ ਰਹਿ ਗਏ।
ਜੀ। ਜੀ। ਜੀ ਬਿਲਕੁਲ।
ਜਦੋਂ ਜਿਹੜੀਆਂ ਫਾਈਲਾਂ ਦੇ ਅਧਿਕਾਰ ਤੇ ਸਾਈਨ ਹੋਣੇ ਹੁੰਦੇ ਆ ਮੁੱਖ ਮੰਤਰੀ ਦੇ, ਉਹ ਜਦੋਂ ਉਹਨਾਂ ਤੋਂ ਸਾਰੇ ਅਧਿਕਾਰ ਹੀ ਵਾਪਸ ਲੈ ਲਏ ਗਏ, ਫਿਰ ਉਹ ਮੁੱਖ ਮੰਤਰੀ ਕਾਹਦਾ ਰਹਿ ਗਿਆ?
ਅਧਿਕਾਰ।
ਜਦੋਂ ਪਹਿਲਾਂ ਲੋਕ ਡੰਮੀ ਮੁੱਖ ਮੰਤਰੀ ਆਂਹਦੇ ਸੀ ਤੇ ਰੌਲਾ ਪੈਂਦਾ ਸੀ, ਤੇ ਹੁਣ ਸੱਚ ਕਰ ਵਿਖਾਇਆ ਇਹਨਾਂ ਨੇ ਆਪ ਹੀ।
ਜੀ। ਡੰਮੀ। ਬਿਲਕੁਲ ਜੀ, ਬਿਲਕੁਲ।
ਸੋ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ, ਵਾਕਿਆ ਹੀ ਇਹਨਾਂ ਨੇ ਬਦਲਾਅ ਕਰ ਵਿਖਾਇਆ। ਪਿਛਲੇ ਸਤੱਤਰ ਛਿਹੱਤਰ ਸਾਲਾਂ ਦੇ ਵਿੱਚ ਕਦੀ ਆਹ ਬਦਲਾਅ ਨਹੀਂ ਸੀ ਵੇਖਿਆ ਕਿ ਜਿਹੜੀ ਇਹ ਦਿੱਲੀ ਜਿਹੜੀ ਹੈ ਕਿ ਸਾਰੀਆਂ ਸ਼ਕਤੀਆਂ ਦਿੱਲੀ ਵਾਲਿਆਂ ਕੋਲ ਚਲੀ ਗਈਆਂ।
ਜਿਹੜਾ ਕਿ ਇਹ ਘਰ ਵਿਖਾਇਆ ਗਿਆ। ਜੀ ਜੀ ਵਿਰਕ ਸਾਹਿਬ, ਇੱਕ ਪਿੱਛੇ ਜੇ ਪੰਜਾਬ ਸਰਕਾਰ ਨੇ ਬੜੀ ਵੱਡੀ ਡਰਾਮੇਬਾਜ਼ੀ ਕੀਤੀ ਯੁੱਧ ਨਸ਼ਿਆਂ ਵਿਰੁੱਧ, ਉਹ ਕਿੰਨਾ ਕੁ ਕਾਰਗਰ ਤੇ ਕਿੰਨਾ ਕੁ ਸਾਬਤ ਹੋਇਆ?
ਮੈਂ ਜ਼ਿਆਦਾ ਦੂਰ ਨਾ ਜਾਵਾਂ, ਤੁਸੀਂ ਕੱਲ੍ਹ ਦੀ ਖਬਰ ਆਪਣੇ ਨੇੜੇ ਮੱਲਾਂ ਵਾਲੇ ਦੇ ਪਿੰਡ ਕੋਲ ਗੁਰਦਿੱਤੀ ਵਾਲਾ, ਉੱਥੋਂ ਦੀ ਸੁਣੀ ਹੋਣੀ ਹੈ।
ਜੀ। ਜੀ। ਜੀ।
ਨੌਜਵਾਨ ਬੱਚਾ ਟੀਕਾ ਲਾ ਕੇ ਮਰਿਆ, ਜਿਹਦੇ ਗਾਂਹ ਦੋ ਬੱਚੇ ਨੇ।
ਜੀ।
ਹਾਂਜੀ, ਸਤਾਈ ਅਠਾਈ ਸਾਲ ਉਹਦੀ ਉਮਰ ਦੱਸੀ ਜਾਂਦੀ ਹੈ। ਕਿਵੇਂ ਇੱਕ ਬਜ਼ੁਰਗ ਪਿਓ ਰੋ ਰਿਹਾ ਤੇ ਕਿਵੇਂ ਜਿਹੜੇ ਉੱਥੇ ਉਹਨਾਂ ਦੇ ਰਿਸ਼ਤੇਦਾਰ ਇਹ ਗੱਲ ਕਹਿ ਰਹੇ ਆ ਸਰਕਾਰ ਨੂੰ ਕਿ ਸਰਕਾਰ ਇਹ ਨੱਥ ਪਾ ਲਾ, ਨਹੀਂ ਸਾਨੂੰ ਹਥਿਆਰ ਚੁੱਕਣੇ ਪੈਣੇ ਆ।
ਜੀ। ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਕਹਿ ਗਈ।
ਜੀ।
ਹੁਣ ਕਹਾਣੀ ਇਹ ਹੈ, ਜਿਹੜਾ ਨਸ਼ਿਆਂ ਵਿਰੁੱਧ ਯੁੱਧ ਹੈ ਉਹ ਚੱਲ ਕਿੱਥੇ ਰਿਹਾ?
ਚੱਲ ਕਿੱਥੇ ਰਿਹਾ?
ਨੌਜਵਾਨ ਤਾਂ ਮਰੀ ਜਾਂਦੇ ਆ।
ਜੀ।
ਕੱਲ੍ਹ ਵੀ ਕਿਸੇ ਨੇ ਮੈਨੂੰ ਅਖਬਾਰ ਦੀ ਡਿਟੇਲ ਇੱਕ ਭੇਜੀ ਸੀ, ਉਹ ਮਤਲਬ ਇੱਕ ਕਾਲਮ ਦੇ ਵਿੱਚ ਘੱਟੋ ਘੱਟ ਛੇ ਖਬਰਾਂ ਲੱਗੀਆਂ ਹੋਈਆਂ ਸੀ, ਇੱਥੇ ਫਲਾਣੇ ਥਾਂ ਨੌਜਵਾਨ ਮਰ ਗਿਆ, ਫਲਾਣੀ ਥਾਂ ਮਰ ਗਿਆ, ਫਲਾਣੀ ਥਾਂ ਮਰ ਗਿਆ। ਅੱਜ ਹੀ ਮੈਂ ਵੇਖੀ ਜਾਂਦਾ ਸੋਸ਼ਲ ਮੀਡੀਆ ਤੇ ਹੁਣ ਤਾਜ਼ੀ ਤਾਜ਼ੀ ਖਬਰ ਚੱਲਣ ਦੀ ਸੀ ਇੱਕ।
ਜੀ।
ਤੇ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਲੜਿਆ ਕਿੱਥੇ ਜਾ ਰਿਹਾ? ਲੋਕਾਂ ਦੀਆਂ ਕੰਧਾਂ ਢਾਹਿਆ ਨਸ਼ਾ ਖਤਮ ਹੋ ਜੂ ਕਿ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ।
ਜੀ।
ਕਿਸੇ ਦਾ ਕੰਧ ਕੋਠਾ ਢਾਉਣ ਚਲੇ ਜਾਂਦੇ ਆ, ਉਹ ਵੀ ਜਿਹਨੇ ਕਿਸੇ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੈ, ਦੂਜੇ ਦਾ ਨਹੀਂ।
ਕਬਜ਼ਾ ਕੀਤਾ।
ਜਿਹਨੇ ਕਿਸੇ ਸਰਕਾਰੀ ਜ਼ਮੀਨ ਤੇ ਥੋੜਾ ਘਣਾ ਕਬਜ਼ਾ ਕੀਤਾ, ਉਹਦਾ ਕੰਧ ਕੋਠਾ ਢਾਹ ਆਉਂਦੇ ਨੇ, ਉਹ ਮੀਡੀਆ 'ਚ ਖਬਰ ਲਵਾ ਦਿੰਦੇ ਨੇ ਜੀ ਵੇਖੋ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਚੱਲਦਾ ਪਿਆ।
ਵਿਰਕ ਸਾਹਿਬ, ਤੁਸੀਂ ਉਹਦੇ 'ਚ ਇੱਕ ਹੋਰ ਦੇਖਿਆ ਹੋਣਾ ਕਿ ਜਿਹੜੀ ਵੀਡੀਓਗ੍ਰਾਫੀ ਹੁੰਦੀ ਹੈ ਉਹ ਸਿਰਫ ਜਿੰਨਾ ਚਿਰ ਉਹਦਾ ਬਾਹਰਲਾ ਗੇਟ ਜਾਂ ਉਹਦੀਆਂ ਦੋ ਕੰਧਾਂ ਢੱਠਦੀਆਂ ਉੱਥੋਂ ਤੱਕ ਹੀ ਦਿਖਾਉਂਦੇ, ਉਦੋਂ ਅੱਗੇ ਉਹਨਾਂ ਨੇ ਕਦੀ ਵੀਡੀਓ ਨਹੀਂ ਬਣਾਈ।
ਮੈਂ ਤਾਂ ਉਹੀ ਗੱਲ ਕਰਦਾ, ਮੈਂ ਤਾਂ ਹਮੇਸ਼ਾ ਹੀ ਬੋਲਦਾ ਹੁੰਦਾ ਵੀ ਜੇ ਕੰਧਾਂ ਢਾਇਆ ਨਸ਼ਾ ਖਤਮ ਹੁੰਦਾ, ਜੇ ਕੰਧਾਂ ਢਾਇਆ ਸਾਡੀ ਜਵਾਨੀ ਬਚਦੀ, ਤੇ ਫਿਰ ਤਾਂ ਤੁਸੀਂ ਜਿੱਤ ਗਏ ਸੀ ਸਾਰਾ ਕੁਝ।
ਜੀ। ਜਿੱਤ ਗਏ ਸੀ, ਜਿੱਤ ਗਏ ਸੀ।
ਇਹ ਤਾਂ ਸਿਰਫ ਇੱਕ ਡਰਾਮੇਬਾਜ਼ੀ ਹੈ।
ਡਰਾਮੇਬਾਜ਼ੀ ਲੋਕ।
ਔਰ ਬੜੀ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਸੁਹਿਰਦ ਹੈ ਹੀ ਨਹੀਂ ਉਹ ਇਸ ਪਾਸੇ।
ਜੀ।
ਹੁਣ ਇਹਨਾਂ ਨੇ ਕੀ ਕੀਤਾ ਜੀ, ਪੰਚਾਇਤਾਂ ਨੂੰ ਪਰਫਾਰਮੇ ਭਰਨ ਵਾਸਤੇ ਦੇ ਦਿੱਤੇ ਵੀਡੀਓ ਥਰੂ ਕਿ ਜੋ ਜੀ ਸਾਨੂੰ ਆਪਦੇ ਪਿੰਡ ਦੇ ਨਸ਼ਾ ਤਸਕਰਾਂ ਦੇ ਨਾਂ ਤਸਦੀਕ ਕਰਕੇ ਦਿਓ।
ਜੀ। ਜੀ।
ਸਰਪੰਚਾਂ ਨੇ ਹੱਥ ਖੜੇ ਕਰਦੇ, ਕਹਿੰਦੇ ਕਿਉਂ ਅਸੀਂ ਪਿੰਡ 'ਚ ਦੁਸ਼ਮਣੀ ਕਿਉਂ ਪਾਈਏ, ਇਹ ਕੰਮ ਤੁਹਾਡਾ ਹੈ ਸਰਕਾਰ ਦਾ।
ਜੀ। ਕਿਉਂ ਪਾਈਏ? ਜੀ।
ਉਹ ਕਹਿੰਦੇ ਕਿਹੜੀ ਪੁਲਿਸ ਨੂੰ ਨਹੀਂ ਪਤਾ, ਤੁਸੀਂ ਕਰਾਓ ਸਰਵੇ, ਤੁਸੀਂ ਆਪਦੇ ਇੰਟੈਲੀਜੈਂਸੀਆਂ ਲਾਓ, ਪੁਲਿਸ ਨੂੰ ਕੱਲੀ ਕੱਲੀ ਗੱਲ ਦਾ ਪਤਾ ਕੌਣ ਨਸ਼ਾ ਵੇਚ ਰਿਹਾ ਕੌਣ ਨਹੀਂ।
ਜੀ। ਜੀ। ਜੀ ਜੀ।
ਤੇ ਜੇ ਤੁਸੀਂ ਸਾਡੇ ਤੋਂ ਕਰਵਾਉਣਾ, ਸਾਡਾ ਕੱਲ੍ਹ ਨੂੰ ਧੀ ਪੁੱਤਰ ਮਾਰਦੇ, ਸਾਡਾ ਕੋਈ ਹੋਰ ਨੁਕਸਾਨ ਕਰਦੇ, ਕੌਣ ਜ਼ਿੰਮੇਵਾਰ? ਸਰਕਾਰ ਜ਼ਿੰਮੇਵਾਰ ਲੈਂਦੀ ਇਸ ਗੱਲ ਦੀ?
ਬਿਲਕੁਲ ਬਿਲਕੁਲ।
ਮੈਨੂੰ ਤਾਂ ਹੈਰਾਨਗੀ ਮਹਿਸੂਸ ਹੁੰਦੀ ਹੈ, ਲੋਕਾਂ ਨੇ ਸਰਕਾਰ ਚੁਣੀ। ਵੇਖੋ, ਰੱਬ ਤੋਂ ਬਾਅਦ ਜੇ ਲੋਕਾਂ ਦੇ ਭਲੇ ਦੀ ਗੱਲ ਕਰਨੀ ਹੁੰਦੀ ਹੈ ਕਿਸੇ ਨੇ ਤਾਂ ਸਰਕਾਰ ਨੇ ਕਰਨੀ ਹੁੰਦੀ ਹੈ, ਉਸ ਦੇ ਰਾਜੇ ਨੇ ਕਰਨੀ ਹੁੰਦੀ ਹੈ।
ਜੀ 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 ਬਿਲਕੁਲ।
ਹਾਂਜੀ, ਤੇ ਸਰਕਾਰ ਹੈ ਹੀ ਨਹੀਂ, ਸਰਕਾਰ ਤਾਂ ਡਰਾਮੇਬਾਜ਼ੀਆਂ ਤੇ ਲੱਗੀ ਹੈ।
ਨਹੀਂ ਹੈ ਜੀ। ਜੀ ਜੀ
ਕਦੀ ਪੰਚਾਇਤਾਂ ਨੂੰ ਚਿੱਠੀ ਕੱਢ ਦਿਓ, ਕਦੀ ਇੱਧਰ ਨੂੰ ਚਿੱਠੀ ਕੱਢ ਦਿਓ, ਕਦੀ ਉੱਥੇ ਚੁਟਕ ਚੁਟਕਲੇ ਸੁਣਾ ਦਿਓ ਜੀ ਸ਼੍ਰੋਮਣੀ ਕਮੇਟੀ ਐਂ ਕਰਦੀ ਹੈ, ਫਲਾਣਾ ਐਂ ਕਰਦਾ, ਢਮਕਾਣਾ ਐਂ ਕਰਦਾ। ਉਹ ਵੇਖੋ ਜੀ, ਮੈਂ ਸੁੱਖ ਵਿਲਾਸ ਦਾ ਰਿਕਾਰਡ ਕੱਢ ਲਿਆ, ਹਨਾ?
ਜੀ।
ਮੈਂ ਸੁਖ ਉਹ ਪਿਛਲੇ ਸਾਢੇ ਤਿੰਨ ਸਾਲ ਤੋਂ ਸੁੱਖ ਵਿਲਾਸ ਦਾ ਰਿਕਾਰਡ ਹੀ ਕੱਢੀ ਜਾਂਦਾ ਹੈ, ਹਨਾ ਜੀ?
ਰਿਕਾਰਡ ਨਹੀਂ ਪੂਰਾ ਹੋਇਆ। ਜੀ ਜੀ, ਮੈਂ ਵੀ ਇਹੀ ਗੱਲ ਕਰ
ਫਿਰ ਦੂਜੇ ਨੰਬਰ ਤੇ ਸ਼੍ਰੋਮਣੀ ਕਮੇਟੀ ਦਾ ਗੋਲ ਚੋ ਕਮੇਟੀ ਰਹਿ ਗਈ ਜੀ, ਫਲਾਣ ਰਹਿ ਗਈ, ਬਸ ਆਹੀ ਗੱਲਾਂ।
ਜੀ।
ਹੋਰ ਦੱਸੋ ਕੋਈ ਹੈ ਗੱਲ ਕਰਨ ਵਾਲੀ?
ਵਿਰਕ ਸਾਹਿਬ, ਜਿਹੜਾ ਕਿ ਸਾਢੇ ਤਿੰਨ ਸਾਲ ਲੰਘ ਗਏ, ਡੇਢ ਸਾਲ ਪਿੱਛੇ ਰਹਿ ਗਿਆ, ਛੇ ਮਹੀਨੇ ਰਹਿੰਦੇ ਪਹਿਲਾਂ ਹੀ ਬੰਦ ਹੋ ਜਾਣਾ। ਜਦੋਂ ਉਹ ਕਹਿੰਦੇ ਵੀ ਮਦਾਰੀ ਡਮਰੂ ਵਜਾਉਂਦਾ ਕੁਛ ਵਿਖਾਉਣ ਵਾਸਤੇ, ਉਹ ਲਾਸਟ ਟਾਈਮ ਤੱਕ ਵਿਖਾਉਂਦਾ ਨਹੀਂ ਵੀ ਭੀੜ ਜੁਟੀ ਜਾਵੇ। ਮਦਾਰੀ ਵਾਲਾ ਖੇਡ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਨਹੀਂ ਖੇਡਿਆ।
ਨਹੀਂ ਨਹੀਂ, ਵੇਖੋ ਮੈਂ ਤੁਹਾਨੂੰ ਦੱਸਾਂ ਤੁਹਾਨੂੰ ਗੱਲ ਜੀ, ਅਖੀਰ ਤੱਕ ਤੇ ਜੇ ਗੱਲ ਖਤਮ ਹੀ ਹੋ ਗਈ ਨਾ ਜੀ, ਦੋ ਲੱਖ ਕਰੋੜ ਦੇ ਉੱਤੇ ਕਰਜ਼ਾ ਚੜ ਗਿਆ।
ਜੀ।
ਉਹ ਚੜਿਆ ਕਿਵੇਂ ਆ? ਸਿਰਫ ਤੋਂ ਸਿਰਫ ਕੇਜਰੀਵਾਲ ਦੀ ਟੀਮ ਨੂੰ ਪੂਰੇ ਹਿੰਦੁਸਤਾਨ 'ਚ ਝੂਟੇ ਦਵਾਉਣ ਤੇ, ਉਹਨਾਂ ਦੇ ਵਿਗਿਆਪਨ ਦੇਣ ਤੇ, ਉਹਨਾਂ ਦੀ ਪਾਰਟੀ ਦੀ ਮਸ਼ਹੂਰੀ ਕਰਨ ਤੇ।
ਜੀ,
ਤੇ ਪੰਜਾਬ ਜਿਹੜਾ ਸੱਚੀ ਗੱਲ ਪੁੱਛਦੇ ਜੇ, ਵੱਡੇ ਬਾਦਲ ਸਾਹਿਬ ਕਿਹਾ ਕਰਦੇ ਹੁੰਦੇ ਸੀ ਇਲੈਕਸ਼ਨ ਤੋਂ ਪਹਿਲਾਂ ਲੋਕਾਂ ਨੂੰ, ਉਹ ਲੋਕੋ ਭਲਿਓ ਮਾਨਸੋ, ਸਟੇਜ ਚਲਾਉਣ ਤੇ ਸਟੇਟ ਚਲਾਉਣ 'ਚ ਬੜਾ ਫਰਕ ਹੈ, ਪਰ ਲੋਕਾਂ ਨੇ ਨਹੀਂ ਮੰਨੀ।
ਚਲਾਉਣ 'ਚ ਬੜਾ ਫਰਕ ਹੈ। ਜੀ ਜੀ ਜੀ, ਨਹੀਂ ਮੰਨੀ।
ਤੇ ਅੱਜ ਪੰਜਾਬ ਤੁਸੀਂ ਸਾਡੀ ਉਹ ਜਿਹੜੀ ਵੇਖੋ, ਉਹ ਵੀ ਸੱਚੇ ਆ, ਆਮ ਆਦਮੀ ਵਾਲੇ ਸੱਚੇ, ਉਹ ਕਹਿੰਦੇ ਅਸੀਂ ਤਾਂ ਕੰਧ ਤੇ ਲਿਖ ਕੇ ਲਿਆ ਸੀ ਇੱਕ ਮੌਕਾ ਤੁਸੀਂ ਦੇਤਾ, ਹੁਣ ਸਾਡੀ ਮਰਜ਼ੀ ਹੈ ਜਿਵੇਂ ਮਰਜ਼ੀ ਕਰੀਏ ਅਸੀਂ ਦਿੱਤਾ ਵੀ ਤੁਸੀਂ ਸਾਨੂੰ ਵੱਡੇ ਬਹੁਮਤ ਨਾਲ ਹੈ।
ਇੱਕ ਮੌਕਾ। ਜੀ ਜੀ, ਬਿਲਕੁਲ।
ਤੇ ਉਹ ਵੱਡਾ ਬਹੁਮਤ ਹੋਣ ਕਰਕੇ ਜਿਹੜੇ ਬਾਨਵੇਂ ਦੇ ਬਾਨਵੇਂ ਚੁਣੇ ਉਹ ਚੁੱਪ ਨੇ, ਉਹਨਾਂ ਚੋਂ ਕੋਈ ਬੋਲਦਾ ਹੀ ਨਹੀਂ। ਉਹਨਾਂ ਨੂੰ ਪਤਾ ਹੈ ਕਿ ਕੱਲ੍ਹ ਨੂੰ ਕੋਈ ਹੋਰ ਪਤਾ ਨਹੀਂ ਇਹਨਾਂ ਨੇ ਕਿੱਧਰ ਇਹਨਾਂ ਨੇ ਆਪ ਹੀ ਰੇਡ ਕਰਵਾ ਲੈਣੀ ਹੈ, ਮੁੜ ਕੇ ਹੀ ਆਪ ਹੀ ਸਾਰਾ ਕੁਝ ਕਰ ਲੈਣਾ, ਇਸ ਕਰਕੇ ਚੁੱਪ ਹੀ ਰਹੋ।
ਜੀ, ਬਿਲਕੁਲ ਬਿਲਕੁਲ।
ਇਸ ਕਰਕੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੇ ਤਰਾਸਦੀ ਪੰਜਾਬ ਦੀ ਬਣੀ ਪਈ ਹੈ, ਤੁਸੀਂ ਦੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਸਮਾਂ ਇਲੈਕਸ਼ਨ ਦਾ ਨੇੜੇ ਆਈ ਜਾਂਦਾ ਹੈ, ਉਵੇਂ ਉਵੇਂ ਪੰਜਾਬ ਨੂੰ ਐਂ ਲੁੱਟਿਆ ਜਾਣਾ, ਐਂ ਬਹੁਤ ਖਤਰਨਾਕ ਹਾਲਾਤ ਪੈਦਾ ਹੋਣੇ ਪੰਜਾਬ ਦੇ।
ਜੀ। ਵਿਰਕ ਸਾਹਿਬ, ਇੱਕ ਹੋਰ ਬੜੀ ਵੱਡੀ ਗੱਲ ਹੈ ਵੀ ਜਿਵੇਂ ਦੇਖੇ ਕਹਿੰਦੇ ਪੰਜਾਬ ਦਾ ਵਿਕਾਸ, ਵਿਕਾਸ ਕਾਰਜ ਪੰਜਾਬ 'ਚ ਅਸੀਂ ਆਹ ਕਰਤਾ, ਆਹ ਕਰਤਾ। ਇੱਕ ਮੈਂ ਕੱਲ੍ਹ ਹੀ ਖਬਰ ਦੇਖ ਰਿਹਾ ਸੀ ਕਿ ਇੱਕ ਕਾਰ ਸੇਵਾ ਵਾਲੇ ਮਹਾਂਪੁਰਸ਼ ਆ, ਉਹ ਇੱਕ ਕਿੰਨੇ ਕਰੋੜ ਰੁਪਈਆ ਲਾ ਕੇ ਇੱਕ ਸੜਕ ਬਣਾ ਰਹੇ ਆ, ਤੇ ਪੰਜਾਬ ਜਦੋਂ ਪੰਜਾਬ ਦਾ ਜਿਹੜਾ ਵਿਕਾਸ ਆ ਉਹ ਪੰਜਾਬ ਸਰਕਾਰ ਨੇ ਕਿੱਥੇ ਕੀਤਾ?
ਉਹ ਮਹਾਂਪੁਰਸ਼ ਤਾਂ ਗੜ੍ਹ ਸ਼ੰਕਰ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਸੜਕ ਬਣਾ ਰਿਹਾ, ਸੌ ਕਰੋੜ ਰੁਪਏ ਦਾ ਖਰਚ ਹੈ।
ਜੀ ਜੀ।
ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਵੀ ਉੱਥੇ ਗਏ ਉਹਨਾਂ ਦੀ ਸ਼ਲਾਘਾ ਕਰਨ ਵਾਸਤੇ, ਬੀਤੇ ਬੀਤੇ ਸਮੇਂ 'ਚ ਕੰਮ ਸ਼ੁਰੂ ਹੋਇਆ ਸੀ।
ਜੀ, ਬਿਲਕੁਲ।
ਤੁਸੀਂ ਉਹ ਦੂਰ ਨਾ ਜਾਓ, ਤੁਸੀਂ ਆਪਣੇ ਗੁਰਦੁਆਰਾ ਜਾਮਨੀ ਸਾਹਿਬ ਦੀ ਸੜਕ ਹੀ ਵੇਖ ਲਓ,
ਜਾਮਨੀ ਸੜਕ ਜੀ, ਸਿਰਫ ਡੇਢ ਕਿਲੋਮੀਟਰ ਸੀਗੀ।
ਡੇਢ ਕਿਲੋਮੀਟਰ ਵੀ ਨਹੀਂ ਬਣਦੀ, ਥੋੜੀ ਹੈ ਜੀ, ਉਦੋਂ ਵੀ ਉਦੋਂ ਵੀ ਥੋੜੀ ਹੈ।
ਜੀ ਜੀ, ਉਹ ਵੀ ਸੰਗਤ ਨੇ ਮੇਰੇ ਖਿਆਲ।
ਉਹ ਵੀ ਸੰਗਤ ਨੇ ਪੈਸਾ ਇਕੱਠਾ ਕਰਕੇ, ਕੁਝ ਨੌਜਵਾਨਾਂ ਨੇ ਉਪਰਾਲਾ ਕੀਤਾ ਅੱਗੇ ਲੱਗ ਕੇ, ਸੰਗਤ ਨੇ ਪੈਸਾ ਇਕੱਠਾ ਕਰਕੇ ਸੜਕ ਬਣਾਈ ਹੈ।
ਵਿਰਕ ਵਿਰਕ ਸਾਹਿਬ, ਇੱਥੋਂ ਇਹ ਸਾਬਤ ਹੁੰਦਾ ਹੈ ਕਿ ਸਾਡੇ ਜਿਹੜੇ ਫਿਰੋਜ਼ਪੁਰ ਦੇ ਐਮਐਲਏ ਕਹਿ ਸਕਦੇ ਆਪਾਂ ਵੀ ਫਿਰੋਜ਼ਪੁਰ ਦੇ ਐਮਐਲਏ ਕੋਲੇ ਸਰਕਾਰ ਨੇ ਇੰਨੀ ਵੀ ਨਹੀਂ ਪਾਵਰ ਦਿੱਤੀ ਵੀ ਇੱਕ ਕਿਲੋਮੀਟਰ ਸੜਕ ਹੀ ਬਣਾ ਸਕਣ।
ਕਿਹੜੇ ਵਿਕਾਸ ਦੀ ਗੱਲ ਕਰਦੇ ਹੋ ਸਰਦਾਰ ਸਾਹਿਬ? ਇਹਨਾਂ ਕੋਲ ਸਿਰਫ ਤੋਂ ਸਿਰਫ ਫੰਡ ਰਹਿ ਗਿਆ ਜਿਹੜਾ ਕੇਂਦਰ ਸਰਕਾਰ ਵੱਲੋਂ ਨਰੇਗਾ ਸਕੀਮ ਚਲਾਈ ਜਾਂਦੀ ਹੈ, ਉਹੀ ਫੰਡ ਪਿਛਲੀ ਵਾਰ ਕਾਂਗਰਸ ਨੇ ਵਰਤਿਆ, ਉਹੀ ਫੰਡ ਇਹ ਵਰਤ ਕੇ ਆਪਦੀ ਸਿਰਫ ਸ਼ੋਸ਼ੇਬਾਜ਼ੀ ਕਰਨੀ ਚਾਹੁੰਦੇ ਆ।
ਜੀ। ਜੀ। ਜੀ।
ਹੋਰ ਇਹਨਾਂ ਕੋਲ ਕੋਈ ਫੰਡ ਨਹੀਂ। ਜਿਹੜਾ ਇਹਨਾਂ ਕੋਲ ਫੰਡ ਆਉਂਦਾ ਸੀ ਉਹ ਇਹਨਾਂ ਨੇ ਮਸ਼ਹੂਰੀਆਂ ਤੇ ਲਾ ਲਿਆ, ਉਹ ਇਹਨਾਂ ਨੇ ਅਖਬਾਰਾਂ ਨੂੰ ਮਸ਼ਹੂਰੀਆਂ ਦੇ ਦਿੱਤੀਆਂ, ਟੈਲੀਵਿਜ਼ਨ ਤੇ ਮਸ਼ਹੂਰੀਆਂ ਚੱਲੀ ਜਾਂਦੀਆਂ, ਸੋਸ਼ਲ ਮੀਡੀਆ ਚੱਲੀ ਜਾਂਦੀਆਂ।
ਜੀ।
ਔਰ ਇਹ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਤੋਂ ਬਾਹਰ ਚੱਲਦੀਆਂ ਪਈਆਂ ਨੇ, ਜਿੱਥੇ ਕਿ ਕੋਈ ਹੈ ਨਹੀਂ ਗੱਲ ਵਿਖਾਉਣ ਵਾਲੀ।
ਬਾਹਰ ਚੱਲ ਰਹੇ ਜੀ। ਜੀ ਜੀ ਜੀ।
ਇਸ ਕਰਕੇ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਵੇਂ ਮੁੱਖ ਮੰਤਰੀ ਸਾਹਿਬ ਬੜੇ ਸਟਾਈਲ ਜਿਹੇ ਨਾਲ ਕਹਿ ਦਿੰਦੇ ਆ, ਕਹਿੰਦੇ ਵੇਖਿਆ ਜੇ ਅਸੀਂ ਕਦੇ ਸਾਢੇ ਤਿੰਨਾਂ ਸਾਲਾਂ 'ਚ ਕਿਹਾ ਵੀ ਪੰਜਾਬ ਦਾ ਖਜ਼ਾਨਾ ਖਾਲੀ ਹੈ, ਸਾਡੀ ਨੀਂਦ ਭਰੀ ਹੈ ਕਹਿੰਦੇ।
ਠੀਕ ਹੈ ਜੀ।
ਤੇ ਜਦੋਂ ਪਤੰਦਰੋ ਤੁਸੀਂ ਕੀਤਾ ਹੀ ਕੁਛ ਨਹੀਂ ਤੇ ਤੁਸੀਂ ਕਹੋਗੇ ਕੀ?
ਜੀ।
ਕਰਜ਼ਾ ਚੁੱਕ ਕੇ ਤਾਂ ਮੈਂ ਵੀ ਆਪਦੀ ਜੇਬ ਭਰੀ ਰੱਖਾਂਗਾ, ਮੇਰਾ ਬਟਵਾ ਵੀ ਭਰਿਆ ਰਹੇਗਾ ਪੈਸਿਆਂ ਨਾਲ, ਜਿੰਨਾ ਮਰਜ਼ੀ ਕਰਜ਼ਾ ਚੁੱਕ ਲਓ।
ਬਿਲਕੁਲ। ਜੀ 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 ਜੀ।
ਮੈਂ ਥੋੜਾ ਕਿ ਆਖਾਂਗਾ ਮੇਰਾ ਬਟਵਾ, ਪਰ ਕਰਜ਼ਾ ਜਾ ਕਿੱਧਰ ਰਿਹਾ, ਉਹ ਮੇਰੇ ਬੱਚਿਆਂ ਦੇ ਸਿਰ ਤੇ ਆਉਣਾ ਹੈ ਨਾ।
ਜੀ।
ਇਸ ਕਰਕੇ ਚਾਹੇ ਤਾਂ ਹੋਵੇ ਨਾ ਕੋਈ ਕਿਸੇ ਬੰਦੇ ਨੇ ਆਪਣੇ, ਆਪਾਂ ਵੀ ਕਿਸਾਨ ਭਰਾ ਹੀ ਆ ਜਿਹੜੇ ਕੋਈ ਕਾਰੋਬਾਰ ਕਰਦੇ ਆ, ਕਿਸੇ ਨੇ ਜ਼ਮੀਨ ਜਾਇਦਾਦ ਖਰੀਦ ਲਈ, ਕਿਸੇ ਨੇ ਕੋਈ ਚੰਗਾ ਮਕਾਨ ਬਣਾ ਲਿਆ, ਕੋਈ ਗੱਡੀ ਲੈ ਲਈ, ਕੋਈ ਟਰੈਕਟਰ ਲੈ ਲਿਆ, ਚਲੋ ਕੋਈ ਸੁੱਖ ਦਾ ਸਾਧਨ ਲੈ ਲਿਆ ਵੀ ਘਰ ਦੇ ਕੰਮ ਆਵੇਗਾ।
ਜੀ ਜੀ।
ਉਦੋਂ ਕਰਜ਼ਾ ਚੜ੍ਹ ਗਿਆ, ਚਲੋ ਮਨੁੱਖਾਂ ਦਾ ਕੋਈ ਨਹੀਂ, ਹੌਲੀ ਲਾਹ ਲਾਂਗੇ ਯਾਰ।
ਜੀ।
ਤੇ ਜਦੋਂ ਕੀਤਾ ਹੀ ਕੁਛ ਨਾ ਹੋਵੇ
ਤੇ ਕਰਜ਼ਾ ਚੁੱਕ ਕੇ ਤੇ ਫਾਹਾ ਲੈਣ ਵਾਲੀ ਗੱਲ ਹੀ ਆ।
ਕਰਜ਼ਾ ਜਦੋਂ ਕੋਈ ਫਾਹੇ ਲਿਆ ਨਾ।
ਜੀ।
ਤੇ ਪੰਜਾਬ ਦੀ ਇਸ ਵੇਲੇ ਜਨਤਾ ਨੂੰ ਫਾਹੇ ਟੰਗਣ ਵਾਲੀ ਗੱਲ ਹੈ। ਦੋ ਲੱਖ ਕਰੋੜ ਦੇ ਉੱਪਰ ਦਾ ਕਰਜ਼ਾ ਚੁੱਕ ਲਿਆ ਗਿਆ, ਅਜੇ ਡੇਢ ਸਾਲ ਬਾਕੀ ਹੈ। ਤੇ ਮੈਂ ਸਭ ਤੋਂ ਵੱਧ ਗੁਨਾਹਗਾਰ ਉਹਨਾਂ ਨੂੰ ਗਿਣਦਾ ਜਿਹੜੇ ਉਸ ਵੇਲੇ ਝੰਡੇ ਚੁੱਕੀ ਫਿਰਦੇ ਸੀ, ਉਹ ਅੱਜ ਕਿਤੇ ਦਿਸਦੇ ਨਹੀਂ।
ਜਿਨ੍ਹਾਂ ਨੇ ਵੋਟ
ਉਹ ਲੱਭਣੇ ਚਾਹੀਦੇ ਨੇ, ਉਹਨਾਂ ਨੂੰ ਪੁੱਛਣਾ ਚਾਹੀਦਾ। ਤੁਸੀਂ ਵਾਰ-ਵਾਰ ਸੜਕਾਂ ਤੇ ਖਲੋ ਕੇ ਆਂਦੇ ਸੋ ਬਦਲਾਅ ਆਉਣਾ ਚਾਹੀਦਾ ਹੈ, ਬਦਲਾਅ ਆਉਣਾ ਚਾਹੀਦਾ। ਆਹ ਬਦਲਾਅ ਹੈ ਤੁਹਾਡਾ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਦੀ ਮਰਿਆਦਾ ਨੂੰ ਵੀ ਰੋਲ ਕੇ ਰੱਖਤਾ, ਤੁਸੀਂ ਐਮ ਐਲ ਏ ਦੀ ਮਰਿਆਦਾ ਨੂੰ ਵੀ ਰੋਲ ਕੇ ਰੱਖਤਾ, ਤੁਸੀਂ ਵਜ਼ੀਰੀਆਂ ਦੀ ਮਰਿਆਦਾ ਨੂੰ ਵੀ ਰੋਲ ਕੇ ਰੱਖਤਾ। ਆਹ ਕੀ ਤੁਸੀਂ ਖੱਟਿਆ?
ਵਿਰਕ ਸਾਹਿਬ, ਇੱਕ ਇੱਥੇ ਛੋਟਾ ਜਿਹਾ ਹੋਰ ਕੁਐਸਚਨ ਆ ਕਿ ਮੈਂ ਆਮ ਸੋਸ਼ਲ ਮੀਡੀਆ ਤੇ ਵੇਖ ਰਿਹਾ ਵੀ ਲੋਕਾਂ ਦੇ ਵਿੱਚ ਜਿਵੇਂ ਜਜ਼ਬਾ ਫੁੱਟ-ਫੁੱਟ ਕੇ ਬਾਹਰ ਆ ਰਿਹਾ ਨਾ, ਸੋਸ਼ਲ ਮੀਡੀਆ ਤੇ ਵੇਖ ਰਿਹਾ, ਅਸੀਂ ਤਾਂ ਮਤਲਬ ਜਿਹੜੀ ਵੋਟ ਪਾ ਕੇ ਨਾ ਫਸ ਗਏ, ਅਸੀਂ ਵੋਟ ਪਾ ਕੇ ਸਾਨੂੰ ਪਤਾ ਨਹੀਂ ਸੀ ਆਹ ਹੋ ਗਿਆ, ਸਾਨੂੰ ਆਹ ਹੋ ਗਿਆ। ਕੀ ਉਹ ਕਿਉਂ ਇੰਨੇ ਕਲਪ ਰਹੇ ਆ? ਕੀ ਮਤਲਬ ਉਹਨਾਂ ਦਾ ਅੰਦਰ ਦਾ ਦੁੱਖ ਦਾ ਕਾਰਨ ਕੀ ਹੈ ਜਿਹੜਾ?
ਸੰਧੂ ਸਾਹਿਬ, ਦਰਅਸਲ ਪੰਜਾਬ ਜਿੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਭਰੋਸਾਈ ਧਰਤੀ ਹੈ, ਖਾਲਸਾ ਪੰਥ ਦੀ ਧਰਤੀ ਹੈ, ਬਹਾਦਰ ਯੋਧਿਆਂ ਦੀ ਧਰਤੀ ਹੈ, ਉੱਥੇ ਨਾਲ ਨਾਲ ਪੰਜਾਬ ਦੇ ਲੋਕ ਜਿਹੜੇ ਆ ਭਾਵੁਕਤਾ ਨਾਲ ਜੁੜੇ ਆ, ਜਜ਼ਬਾਤਾਂ ਨਾਲ ਜੁੜੇ ਆ।
ਜੀ। ਜੀ।
ਇਹ ਠੱਗੀ ਠੋਰੇ ਵਾਲੇ ਮਹਿਕਮੇ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਜਜ਼ਬਾਤਾਂ ਨਾਲ ਠੱਗੀ ਮਾਰੀ ਆ।
ਜੀ।
ਇਹਨਾਂ ਨੇ ਭਰਮਾਇਆ ਹੀ ਇੰਨਾ ਸੋਸ਼ਲ ਮੀਡੀਆ ਤੇ, ਇਹਨਾਂ ਨੇ ਪ੍ਰਚਾਰ ਹੀ ਇਸ ਢੰਗ ਦਾ ਕੀਤਾ, ਇਹਨਾਂ ਟੀਮਾਂ ਹੀ ਇਸ ਢੰਗ ਦੀਆਂ ਬਿਠਾਈਆਂ ਸੀ ਕਿ ਜਿਹੜੀ ਗੱਲ ਸੱਤਰ ਸਾਲਾਂ 'ਚ ਆ ਨਹੀਂ ਹੋਇਆ, ਜਿਹੜੀ ਗੱਲ ਸੱਤਰ ਸਾਲਾਂ 'ਚ ਆ ਨਹੀਂ ਹੋਇਆ, ਤੁਸੀਂ ਕਰ ਦਿਓ, ਐਂ ਕਰਕੇ ਵਿਖਾ ਦਿਆਂਗੇ, ਉਹ ਕਰਕੇ ਵਿਖਾ ਦਿਆਂਗੇ। ਬਸ ਉਸੇ ਗੱਲ ਨੂੰ ਲੋਕ ਵੋਟ ਪਾਈ ਗਏ। ਇੱਕ ਲਾਲਚ ਦੇਤਾ ਜਿਹੜੇ ਸਾਡੀਆਂ ਬੀਬੀਆਂ ਭੈਣਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਵਾਲਾ, ਉਹ ਲਾਲਚ ਜਿਹੜਾ ਹੈ ਉਹ ਸਭ ਤੋਂ ਵੱਡਾ ਦੁਖਦਾਈ ਹੋਇਆ। ਬਜ਼ੁਰਗ ਰੌਲਾ ਪਾਉਂਦੇ ਸੀ, ਓਏ ਜਿਹੜੇ ਨਵੇਂ ਧਾੜਵੀ ਆਉਣਗੇ ਤੁਸੀਂ ਫਸ ਜਾਓਗੇ, ਜਿਹੜੇ ਬਾਹਰੋਂ ਆਏ ਬੰਦੇ ਉਹਨਾਂ ਨੇ ਪੰਜਾਬ ਨੂੰ ਹਮੇਸ਼ਾ ਲੁੱਟਿਆ।
ਫਸ ਜਾਓਗੇ ਜੀ। ਲੁੱਟਿਆ ਜੀ।
ਪਰ ਇਹ ਸਾਡੀਆਂ ਬੀਬੀਆਂ ਨੇ, ਸਾਡੀ ਨੌਜਵਾਨ ਪੀੜ੍ਹੀ ਨੇ ਉਸ ਗੱਲ ਨੂੰ ਨਹੀਂ ਮੰਨਿਆ, ਜਿਹੜੇ ਕਿ ਅੱਜ ਪਛਤਾ ਰਹੇ ਨੇ, ਅੱਜ ਗੱਲ ਕਰ ਰਹੇ ਨੇ।
ਜੀ।
ਤੇ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਜਿਨ੍ਹਾਂ ਨੇ ਉਹ ਕਹਿੰਦੇ ਨੇ ਨਾ ਭਮੱਕੜ, ਜਿਨ੍ਹਾਂ ਵਿਚਾਰੇ ਜ਼ਿਆਦਾ ਭਮੱਕੜਾਂ ਨੇ ਰੌਲਾ ਪਾਇਆ, ਦਰੀਆਂ ਜ਼ਿਆਦੀਆਂ ਵਿਛਾਈਆਂ, ਬੜਾ ਕੁਛ ਕੀਤਾ, ਉਹਨਾਂ ਨੂੰ ਵਿਚਾਰੇ ਨੂੰ ਕਿਸੇ ਨੇ ਕੌਡੀਆਂ ਦੇ ਭਾਅ ਨਹੀਂ ਪੁੱਛਿਆ।
ਜੀ ਜੀ ਜੀ। ਜੀ ਬਿਲਕੁਲ।
ਤੇ ਦੂਜੀਆਂ ਪਾਰਟੀਆਂ 'ਚੋਂ ਆਏ ਲੋਕ ਇੱਥੇ ਚੌਧਰਾਂ ਮਾਣ ਗਏ ਤੇ ਦਿੱਲੀ ਤੋਂ ਆਈ ਟੀਮ ਜਿਹੜੀ ਸਾਰੀ ਪੰਜਾਬ ਤੇ ਕਾਬਜ਼ ਹੋ ਗਈ, ਇਸ ਕਰਕੇ ਰੋਂਦੇ ਪਏ ਆ।
ਗੱਲ ਵਿਰਕ ਸਾਹਿਬ ਉੱਥੇ ਹੀ ਆ ਗਈ ਵੀ ਜਿਹੜਾ ਪੰਜਾਬ ਦੀ ਬਾਨਵੇਂ ਨੂੰ ਚੁਣਿਆ ਸੀਗਾ, ਉਹ ਬਾਨਵੇਂ ਐਮਐਲਏ ਨਾਂ ਦੇ ਰਹਿ ਗਏ। ਜਿਹੜੀ ਪੰਜਾਬ ਤੇ ਰਾਜ ਹੈ, ਸੱਤਾਧਾਰੀ ਰਾਜ ਹੈ ਜਿਹੜਾ, ਉਹ ਕੇਜਰੀਵਾਲ ਦੀ ਟੀਮ ਬਣ ਕੇ ਪੰਜਾਬ ਨੂੰ ਲੁੱਟ ਤੇ ਕੁੱਟ ਰਹੀ ਹੈ, ਤੇ ਲੁੱਟ ਤੇ ਕੁੱਟਣ ਦਾ ਜਿਹੜਾ ਕੰਮ ਉਹ ਅਗਲਾ ਡੇਢ ਸਾਲ ਵੀ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ।
ਬਿਲਕੁਲ ਚੱਲਦਾ ਰਹੇ।
ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।